ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਹਿਲੀ ਕਲਾਸ ਗਣਿਤ ਦੀ ਦੁਨੀਆ। ਪਿਆਰੇ ਬੱਚਿਓ, ਹੁਣ ਤਾਂ ਤੁਸੀਂ ਗਿਣਤੀ ਸਿੱਖ ਲਈ ਹੈ। ਅੱਜ ਆਪਾਂ ਕਰਾਂਗੇ ਬਿਲਕੁਲ ਪਹਿਲਾਂ ਵਾਲੀ ਸੰਖਿਆ। ਕਹਿਣ ਦਾ ਮਤਲਬ ਇੱਕ ਸੰਖਿਆ ਦਿੱਤੀ ਹੋਈ ਹੈ ਸਾਰਿਆਂ ਵਿੱਚ, ਉਸ ਤੋਂ ਪਹਿਲਾਂ ਕਿਹੜੀ ਸੰਖਿਆ ਬੋਲੀ ਸੀ ਆਪਾਂ ਨੇ ਉਹ ਕੱਢਣੀ ਹੈ। ਠੀਕ ਹੈ, ਜਿਵੇਂ ਇੱਥੇ ਦਿੱਤਾ ਹੈ ਚੁਰੰਜਾ ਪਚਵੰਜਾ, ਪਚਵੰਜਾ ਤੋਂ ਪਹਿਲਾਂ ਕੀ ਬੋਲਿਆ? ਚੁਰੰਜਾ। ਹਾਂਜੀ ਪਿਆਰੇ ਬੱਚਿਓ, ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਸਵਾਲ ਹੈ ਆਪਣਾ ਬਿਲਕੁਲ ਪਹਿਲਾਂ ਵਾਲੀ ਸੰਖਿਆ ਲਿਖੋ। ਨੀਚੇ ਤੁਹਾਨੂੰ ਸਵਾਲ ਦਿੱਤੇ ਗਏ ਨੇ, ਉਹਨਾਂ ਦੇ ਵਿੱਚ ਅੰਕ ਲਿਖੇ ਗਏ ਨੇ। ਪਹਿਲਾ ਸਵਾਲ ਕਰਕੇ ਦਿੱਤਾ ਹੋਇਆ ਤੁਹਾਨੂੰ, ਪਚਵੰਜਾ ਤੋਂ ਪਹਿਲਾਂ ਸੰਖਿਆ ਕਿਹੜੀ ਬੋਲੀ ਹੋਈ ਹੈ? ਚੁਰੰਜਾ। ਇਸ ਤਰ੍ਹਾਂ ਆਪਾਂ ਸਾਰੇ ਸਵਾਲਾਂ ਨੂੰ ਹੱਲ ਕਰਨਾ ਹੈ। ਗਿਣਤੀ ਪੜ੍ਹ ਕੇ ਇੱਕ ਕਦਮ ਪਿੱਛੇ ਹਟਣ ਨੂੰ ਪਹਿਲਾਂ ਵਾਲੀ ਸੰਖਿਆ ਬੋਲਦਾ ਹੈ। ਠੀਕ ਹੈ, ਯਾਦ ਰੱਖਣਾ, ਗਿਣਤੀ ਕਰਦੇ ਸਮੇਂ ਇੱਕ ਕਦਮ ਪਿੱਛੇ ਹਟ ਕੇ ਜਿਹੜੀ ਸੰਖਿਆ ਹੈ ਉਹਨੂੰ ਪਹਿਲਾਂ ਵਾਲੀ ਸੰਖਿਆ ਕਹਿੰਦੇ ਹਨ। ਚਲੋ ਜੀ, ਫਿਰ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਅਗਲੀ ਸੰਖਿਆ ਆਪਣੇ ਕੋਲੇ ਹੈ, ਹਾਂਜੀ, ਸੱਠ ਚਾਰ ਚੌਂਹਠ। ਚੌਂਹਠ ਤੋਂ ਪਹਿਲਾਂ ਕੀ ਬੋਲਿਆ ਸੀ? ਹਾਂਜੀ, ਚਾਰ ਚੋਂ ਇੱਕ ਘੱਟ ਹੋ ਜਾਣਾ ਹੈ, ਤਿੰਨ ਸੱਠ ਤਿੰਨ ਤਰੇਹਠ। ਇਸ ਤਰ੍ਹਾਂ ਹੀ ਅਗਲਾ ਸਵਾਲ ਅੱਗੇ ਦਿੱਤਾ ਹੈ ਸੱਤਰ ਦੋ ਬਹੱਤਰ। ਹੁਣ ਆਪਾਂ ਬਹੱਤਰ ਇਕਾਈ ਦੇ ਸਥਾਨ ਵਾਲੀ ਜਿਹੜੀ ਪਹਿਲਾਂ ਗਿਣਤੀ ਚੱਲਦੀ ਸੀ ਉਹ ਚੋਂ ਇੱਕ ਘੱਟ ਕਰ ਦੇਵਾਂਗੇ, ਇੱਕ ਕਦਮ ਪਿੱਛੇ। ਸੱਤਰ ਦੋ ਬਹੱਤਰ ਦੀ ਜਗ੍ਹਾ ਤੇ ਆ ਜਾਣਗੇ, ਹਾਂਜੀ, ਸੱਤਰ ਇੱਕ ਇਕਹੱਤਰ, ਇੱਕ ਕਦਮ ਪਿੱਛੇ, ਬਹੱਤਰ ਇਕਹੱਤਰ। ਹਾਂਜੀ ਪਿਆਰੇ ਬੱਚਿਓ, ਇਸੇ ਤਰ੍ਹਾਂ ਹੀ ਅੱਗੇ ਤਿੰਨ ਸਵਾਲ ਹੋਰ ਦਿੱਤੇ ਹੈ, ਉਹਦੇ ਵਿੱਚ ਕੀ ਆਪਾਂ ਲੱਭਣਾ ਹੈ? ਪਹਿਲਾਂ ਵਾਲੀ ਸੰਖਿਆ। ਹੁਣ ਆਪਣੇ ਕੋਲੇ ਸੰਖਿਆ ਹੈ ਸੱਤਰ ਨੌ, ਹਾਂਜੀ, ਕਿੰਨੇ ਬਣਨਗੇ? ਉਣਾਸੀ। ਉਣਾਸੀ ਚੋਂ ਇੱਕ ਕਦਮ ਪਿੱਛੇ ਹਟ ਦਾਂਗੇ, ਨੌ ਦੀ ਜਗ੍ਹਾ ਆ ਗਏ ਤੁਹਾਡੇ ਕੋਲੇ ਅੱਠ, ਸੱਤਰ ਅੱਠ ਅਠੱਤਰ। ਹਾਂਜੀ, ਅੱਗੇ ਸੰਖਿਆ ਹੈ ਅੱਸੀ ਦੋ ਬਿਆਸੀ। ਇਹ ਤੋਂ ਪਹਿਲਾਂ ਕਿਹੜੀ ਸੰਖਿਆ ਆਉਂਦੀ ਹੈ ਗਿਣਦੇ ਸਮੇਂ? ਹਾਂਜੀ, ਇੱਕ ਕਦਮ ਪਿੱਛੇ, ਅੱਸੀ ਇੱਕ ਇਕਿਆਸੀ।
ਅਗਲੀ ਸੰਖਿਆ ਆਪਣੇ ਕੋਲੇ ਅੱਸੀ ਛੇ ਛਿਆਸੀ। ਇਸ ਤੋਂ ਇੱਕ ਕਦਮ ਪਿੱਛੇ ਛੇ ਦੀ ਜਗ੍ਹਾ, ਹਾਂਜੀ, ਵੈਰੀ ਗੁੱਡ, ਅੱਸੀ ਪੰਜ ਪਚਾਸੀ। ਹਾਂਜੀ, ਛਿਆਸੀ ਤੋਂ ਪਹਿਲਾਂ ਕੀ ਬੋਲਿਆ? ਪਚਾਸੀ। ਹਾਂਜੀ, ਅਗਲੇ। ਹਾਂਜੀ ਪਿਆਰੇ ਬੱਚਿਓ, ਜਿਵੇਂ ਉੱਪਰ ਵਾਲੀਆਂ ਸੰਖਿਆ ਇੱਕ ਕਦਮ ਪਿੱਛੇ ਹਟ ਕੇ ਲੱਭ ਲਈਆਂ ਨੇ, ਹੁਣ ਅਗਲੀਆਂ ਸੰਖਿਆਵਾਂ ਵੀ ਲੱਭਣੀਆਂ। ਅਗਲੀ ਸੰਖਿਆ ਹੈ ਅੱਸੀ ਨੌ ਉਨਾਨਵੇਂ। ਇਸ ਤੋਂ ਇੱਕ ਕਦਮ ਪਿੱਛੇ ਵਾਲੀ ਸੰਖਿਆ ਕਿਹੜੀ ਬੋਲੀ ਸੀ? ਹਾਂਜੀ, ਵੈਰੀ ਗੁੱਡ, ਅੱਸੀ ਅੱਠ ਅਠਾਸੀ। ਅੱਗੇ ਸੰਖਿਆ ਆਪਣੇ ਕੋਲ ਹੈ ਨੱਬੇ ਪੰਜ ਪਚਾਨਵੇਂ, ਤਾਂ ਇੱਕ ਕਦਮ ਪਿੱਛੇ, ਪੰਜ ਦੀ ਜਗ੍ਹਾ ਚਾਰ, ਨੱਬੇ ਚਾਰ ਚੁਰਾਨਵੇਂ। ਅਗਲੀ ਸੰਖਿਆ ਅਖੀਰਲੀ ਹੈ ਆਪਣੇ ਕੋਲ ਨੱਬੇ ਨੌ ਨੜਿਨਵੇਂ। ਹਾਂਜੀ, ਇਸ ਤੋਂ ਇੱਕ ਕਦਮ ਪਿੱਛੇ ਸੰਖਿਆ ਬਣ ਗਈ ਨੱਬੇ ਅੱਠ ਅਠਾਨਵੇਂ। ਸੋ ਪਿਆਰੇ ਬੱਚਿਓ, ਆਪਾਂ ਨੂੰ ਦਿੱਤੀਆਂ ਹੋਈਆਂ ਸੰਖਿਆਵਾਂ ਦੇ ਵਿੱਚੋਂ ਪਹਿਲਾਂ ਵਾਲੀ ਸੰਖਿਆ ਪ੍ਰਾਪਤ ਹੋ ਗਈ। ਕਿਵੇਂ? ਇੱਕ ਕਦਮ ਪਿੱਛੇ ਹਟ ਕੇ। ਹਾਂਜੀ ਪਿਆਰੇ ਬੱਚਿਓ, ਅੱਜ ਹੁਣ ਵਾਰੀ ਹੈ ਤੁਹਾਡੇ ਘਰ ਦੇ ਕੰਮ ਦੀ, ਹੋਮਵਰਕ, ਘਰ ਦਾ ਕੰਮ। ਪਿਆਰੇ ਬੱਚਿਓ, ਤੁਸੀਂ ਆਪਣੀ ਕਿਤਾਬ ਦੇ ਪੰਨਾ ਨੰਬਰ ਇੱਕ ਸੌ ਦੋ ਤੇ ਦਿੱਤੇ ਗਏ ਸਵਾਲਾਂ ਨੂੰ ਹੱਲ ਕਰਨਾ ਹੈ। ਬਿਲਕੁਲ ਪਹਿਲਾਂ ਵਾਲੀ ਸੰਖਿਆ ਲਿਖੋ। ਇਸ ਜਗ੍ਹਾ ਤੇ ਤੁਸੀਂ ਆਪਣੀ ਸੰਖਿਆ ਸੋਚ ਕੇ ਇੱਕ ਕਦਮ ਪਿੱਛੇ ਲਿਖਣੀ ਹੈ। ਧੰਨਵਾਦ ਜੀ।